ਸਤਿ ਸ਼੍ਰੀ ਅਕਾਲ।
ਲੈ ਸਕਦੇ ਹੋ।
ਬਿਲਕੁਲ ਜੀ, ਤੇ ਅਖੀਰ ਦੇ ਵਿੱਚ ਗੁਰਦੁਆਰਾ ਸਾਹਿਬ ਦੀ ਰੈਨੋਵੇਸ਼ਨ ਨੂੰ ਲੈ ਕੇ ਸੰਗਤ ਨੂੰ ਕੋਈ ਖਾਸ
ਮੇਨ ਹਾਲ ਹੈ ਤੇ ਦੀਵਾਨ ਹਾਲ ਦੀ ਕਪੈਸਿਟੀ 800 ਤੋਂ ਉੱਪਰ ਹੈ। ਇਹ ਪੌੜੀਆਂ ਜਿਹੜੀਆਂ ਹੈ, ਇਹ ਉੱਪਰ ਨੂੰ ਸੈਕੰਡ ਸਟੋਰੀ ਦੇ ਉੱਤੇ ਜਾ ਰਹੀਆਂ। ਇਹ ਪੌੜੀਆਂ ਜਿਹੜੀਆਂ ਇੱਥੋਂ ਇਹ ਜਿਹੜਾ ਰੈਨੋਵੇਸ਼ਨ ਅਸੀਂ ਇੱਥੋਂ ਹੀ ਸ਼ੁਰੂ ਕੀਤੀ ਹੈ। ਐਲੀਵੇਟਰ, ਪੌੜੀਆਂ, ਆਹ ਸਾਰਾ ਜਿਹੜਾ ਤਿੰਨ ਇਹਦੇ ਦੂਜਾ ਡੋਰ ਹੈ ਐਂਟਰੀ ਦੇ। ਪਹਿਲਾਂ ਇੱਕ ਦੋ ਹੁੰਦੇ ਸੀ, ਹੁਣ ਤਿੰਨ ਡੋਰ ਹੈ ਐਂਟਰੀ ਦੇ। ਇਹਨਾਂ ਦੇ ਵਿੱਚ ਦੀ ਆਪਣਾ ਬਾਹਰੋਂ ਪਾਰਕਿੰਗ ਲਾਟ ਚੋਂ ਬਾਹਰੋਂ ਆਉਣਾ ਐਂਟਰੀ। ਬਾਹਰਲੇ ਪਾਸੇ ਸਾਡੀ ਜਿਹੜੀ ਹੈ ਕਨੋਪੀ ਹੈ ਜਿਹੜੀ ਉਹ ਥੱਲੇ ਦੂਜਾ ਮੀਂਹ ਜਾਵੇ, ਹਨੇਰੀ ਜਾਵੇ, ਸਨੋ ਪੈਂਦੀ ਹੋਵੇ, ਇੱਥੇ ਹੀ ਡਰਾਪ ਕਰਕੇ ਤੁਸੀਂ ਆਪਣਾ ਕਾਰ ਪਾਰਕ ਕਰਕੇ ਆ ਸਕਦੇ ਹੋ। ਜੇ ਬਜ਼ੁਰਗਾਂ ਵਾਸਤੇ ਸਹੂਲਤ ਹੈ, ਬਾਕੀ ਪਰਿਵਾਰ ਨੂੰ ਇੱਥੇ ਉਤਾਰ ਕੇ ਉਤਾਰਿਆ ਜਾ ਸਕਦਾ ਅੰਦਰ ਆਉਣ ਵਾਸਤੇ। ਇਹ ਸਾਰੀਆਂ ਸਹੂਲਤਾਂ ਜਿਹੜੀਆਂ ਅਸੀਂ ਪ੍ਰੋਵਾਈਡ ਕਰ ਰਹੇ ਹਾਂ। ਇਹ ਬਰਾਂਡਾ ਜਿੱਥੇ ਇਹਨੂੰ ਇਹ ਬਰਾਂਡਾ ਜਿਹੜਾ ਲੰਮਾ ਇੱਧਰ ਪੂਰੇ ਦਾ ਪੂਰਾ ਹੀ ਇਹ, ਹਾਂ, ਇੱਧਰ ਵੀ ਅਸੀਂ ਜਿਹੜਾ ਜੋੜਾ ਘਰ ਉਧਰਲੇ ਪਾਸੇ ਅਤੇ ਇੱਧਰਲੇ ਪਾਸੇ ਲੇਡੀ ਵਾਸਤੇ ਜੋੜਾ ਘਰ ਜਿਹੜਾ ਹੈ ਉਹ ਅਸੀਂ ਤਿਆਰ ਹੋ ਹੀ ਗਿਆ ਸੀ, ਰੈਕ ਰੱਖਣੇ ਸੀ।
ਕੋਰੀਡੋਰ ਪੂਰਾ ਬਣ ਤਿਆਰ ਕੀਤਾ।
ਸੱਜੇ ਹੱਥ ਸਾਡੀ ਲਾਇਬ੍ਰੇਰੀ ਹੈ। ਤੁਸੀਂ ਆਪਣਾ ਲਾਇਬ੍ਰੇਰੀ ਦੇ ਤੁਸੀਂ ਵਿੱਚ ਜਾਓ, ਇੱਥੋਂ ਤੁਹਾਨੂੰ ਕਿਤਾਬਾਂ ਮਿਲਦੀਆਂ, ਧਾਰਮਿਕ ਕਿਤਾਬਾਂ, ਇਤਿਹਾਸ ਦੀਆਂ ਕਿਤਾਬਾਂ, ਜੋ ਵੀ ਤੁਹਾਨੂੰ ਚਾਹੀਦਾ ਹੈ। ਕੰਪਿਊਟਰ ਦੀ ਸੇਵਾ ਇੱਥੇ ਫ੍ਰੀ ਮਿਲਦੀ ਹੈ, ਜੇ ਤੁਹਾਨੂੰ ਚਾਹੀਦੀ ਹੈ ਕੰਪਿਊਟਰ ਦੀ ਸੇਵਾ ਵੀ ਇੱਥੇ ਮਿਲਦੀ ਹੈ। ਜਿਹੜੇ ਇਹ ਸਾਰਾ ਕੁਛ ਤੁਹਾਨੂੰ ਇੱਥੇ ਮਿਲਦਾ ਹੈ। ਧਾਰਮਿਕ ਪੁਸਤਕਾਂ ਜਿਹੜੀਆਂ ਸੈਂਚੀਆਂ ਅਸੀਂ ਲੋਕ ਆਲਮੋਸਟ 60 ਕੁ ਦੇ ਤਕਰੀਬਨ ਜਿਹੜਾ ਸੈੱਟ ਸਾਡੇ ਘਰਾਂ 'ਚ ਗਏ ਹੈ, ਜਿਹੜੇ ਘਰਾਂ 'ਚ ਪਾਠ ਚੱਲਦੇ ਆ, ਅਤੇ ਉਹ ਕੋਈ ਭੇਟਾ ਨਹੀਂ ਉਹਨਾਂ ਦੀ ਲਈ ਜਾਂਦੀ, ਉਹਨੂੰ ਸੇਵਾ ਦਿੱਤੀ ਜਾਂਦੀ ਹੈ। ਜਿੰਨੇ ਵੀ ਆਪਣੇ ਨਿਤਨੇਮ ਦੇ ਗੁਟਕੇ ਦੂਜੇ ਸਾਰੇ ਕੋਈ ਭੇਟਾ ਨਹੀਂ। ਅਤੇ ਇਹ ਦੂਜਾ ਕਿਤਾਬਾਂ ਸਾਡੀਆਂ ਕਾਫੀ ਦੂਜਾ ਆ ਚੁੱਕੀਆਂ, ਕੁਛ ਆਉਣੀਆਂ, ਅਤੇ ਇਹਨੂੰ ਲਾਇਬ੍ਰੇਰੀ ਨੂੰ ਅਸੀਂ ਹੌਲੀ ਹੌਲੀ ਹਾਈਟੈਕ ਕਰਨ ਦੀ ਕੋਸ਼ਿਸ਼ ਕਰਾਂਗੇ। ਇਸ ਲੰਗਰ ਹਾਲ ਨੂੰ ਅਸੀਂ ਹੁਣ ਐਕਸਟੈਂਡ ਕਰ ਰਹੇ ਹਾਂ। ਇਸ ਲੰਗਰ ਹਾਲ ਨੂੰ ਤੁਹਾਨੂੰ ਇਧਰ ਸਾਊਥ ਵਾਲੇ ਪਾਸੇ ਨੂੰ 80 ਫੁੱਟ ਜਿਹੜਾ ਇਹਦਾ ਵਾਧਾ ਹੋ ਜਾਣਾ, ਪਰਲੇ ਪਾਸੇ ਨੂੰ ਈਸਟ ਵਾਲੇ ਪਾਸੇ 15 ਫੁੱਟ, 30 ਫੁੱਟ ਜਿਹੜਾ ਨਾਰਥ ਵਾਲੇ ਪਾਸੇ ਨੂੰ ਇਹਦੀ ਐਕਸਟੈਂਸ਼ਨ ਹੋ ਰਹੀ ਆ। ਇਹ ਬਰਤਨ ਪਏ ਆ, ਇੱਥੇ ਸੰਗਤ ਲੰਗਰ ਛਕਦੀ ਆ, ਸਾਹਮਣੇ ਲੰਗਰ ਲੱਗਾ ਪਿਆ, ਉੱਥੋਂ ਆਪਣਾ ਸੇਵਾ ਕਰ ਰਹੇ ਆ ਆਪਣੇ ਲੰਗਰ ਦੀ। ਪਰਲੇ ਪਾਸੇ ਕਿਚਨ ਹੈ, ਜਿਹੜੀ ਸਾਨੂੰ ਲੰਗਰ ਦੀ ਅਤੇ ਕਿਚਨ ਦੀ ਬਹੁਤ ਜ਼ਿਆਦਾ ਦਿੱਕਤ ਹੈ। ਪਰਲੇ ਪਾਸੇ ਜਿਹੜਾ ਸਾਡਾ
ਸੋ ਇਹ ਤੁਸੀਂ ਉੱਥੇ ਤੱਕ ਅੱਗੇ ਤੱਕ ਐਕਸਟੈਂਡ ਕਰੋਗੇ ਇਹਨੂੰ?
ਲੰਗਰ ਹਾਲ ਉਹ ਪਿੱਛੇ ਅੱਗੇ ਤੱਕ ਚਲੇ ਜਾਣਾ, ਜਿੱਥੇ ਉਹ ਕੰਧ ਤੋਂ ਪਰਲੇ ਪਾਸੇ ਇਹ ਬਿਲਡਿੰਗ ਦੇ ਬਰਾਬਰ ਚਲੇ ਜਾਣਾ, 80 ਫੁੱਟ ਬੈਕ ਨੂੰ ਚਲੇ ਜਾਣਾ।
ਅੱਗੇ ਤੱਕ। ਠੀਕ ਹੈ ਜੀ।
ਜਿਹੜਾ ਕਿਚਨ ਹੈ, ਜਿੰਨਾ ਵੀ ਕਿਚਨ ਹੈ ਉਧਰ ਚਲੇ ਜਾਣਾ।
ਅੱਗੇ ਤੱਕ, ਹਾਂ।
ਇਧਰਲੇ ਪਾਸੇ ਸਾਰਾ ਦੂਜਾ ਲੰਗਰ ਹਾਲ ਬਣ ਜਾਣਾ, ਸਾਰਾ ਪਿੱਛੇ ਨੂੰ 30 ਫੁੱਟ ਇੱਧਰ ਨੂੰ।
ਠੀਕ ਹੈ ਜੀ।
ਜੇ ਉੱਪਰ ਜਿਹੜੀ ਹੈ ਆਹ ਛੱਤ ਜਿਹੜੀ ਸਾਰੀ ਢਹਿ ਜਾਣੀ ਹੈ, ਸਾਰਾ ਇਹ ਢਹਿ ਜਾਣਾ ਹੈ।
ਓਕੇ।
ਸਾਰਾ ਢਾਹ ਕੇ ਨਵੇਂ ਸਿਰਿਓਂ, ਥੱਲਿਓਂ ਵੀ ਨਵਾਂ, ਉੱਪਰੋਂ ਵੀ ਨਵੇਂ ਸਿਰਿਓਂ ਬਣਨਾ ਹੈ।
ਦੁਬਾਰਾ ਸਾਰਾ। ਠੀਕ ਹੈ ਜੀ।
ਉੱਪਰ 14 ਕਮਰੇ ਬਣਨੇ ਆ, ਜਿਹਦੇ 'ਚ ਭਾਈਆਂ ਦੀ ਰਿਹਾਇਸ਼ ਬਣਨੀ ਹੈ, ਜਿਹਨੂੰ ਆਪਾਂ ਸਰਾਂ ਕਹਿ ਲਓ, 4 ਕਮਰੇ ਉਹ ਹੋਣਗੇ, ਜਿਹੜਾ ਕੋਈ ਵੇਲੇ ਕੁਵੇਲੇ ਕੋਈ ਆ ਸਕਦਾ।
ਠੀਕ ਹੈ।
ਬਾਕੀ ਤਿੰਨ ਇਹਦੇ 'ਚ ਛੋਟੇ ਕਨਵੈਨਸ਼ਨ ਜਿਹੜੇ ਜਿਹਨੂੰ ਆਪਾਂ ਕਹਿ ਲਓ ਵੀ ਕੋਈ ਰੂਮ ਬਣ ਜਾਣੇ ਆ, ਕਨਵੈਨਸ਼ਨ ਰੂਮ, ਜਿਹਦੇ 'ਚ ਕੋਈ ਆਪਣਾ ਕੋਈ ਵੀ ਸੈਮੀਨਾਰ ਕਰ ਸਕਦਾ। ਸੈਮੀਨਾਰ ਰੂਮ ਦੇ ਤੌਰ ਤੇ ਬਣਨਗੇ ਤਿੰਨ ਹਾਲ। ਇਹ ਸਾਰੇ ਉੱਤੇ ਵੀ ਇੱਕ ਕੋਰੀਡੋਰ ਬਣ ਜਾਣਾ, ਸਾਰੇ ਗੁਰਦੁਆਰੇ ਦੇ ਵਿੱਚ ਉੱਤੇ ਹੀ ਘੁੰਮ ਸਕਦੇ ਹੋ ਤੁਸੀਂ। ਵਾਸ਼ਰੂਮ ਸਾਡੇ ਪਿੱਛੇ ਚਲੇ ਜਾਣੇ ਸਾਰੇ, ਉਧਰੋਂ ਮੂਹਰੋਂ ਵਾਸ਼ਰੂਮ ਸਾਰੇ ਪਿੱਛੇ ਚਲੇ ਜਾਣੇ। ਕਿਚਨ ਦੇ ਅੰਦਰ ਜਾ ਰਹੇ ਆ, ਤੁਹਾਨੂੰ ਕਿਚਨ ਦਾ ਸਿਸਟਮ ਵਿਖਾ ਰਹੇ ਆ। ਸਾਡੇ ਹਰਪਾਲ ਸਿੰਘ ਜਿਹੜੇ ਆ, ਲੰਗਰ ਦੀ ਸੇਵਾ ਇਹ ਕਰਦੇ ਆ। ਇਹਨਾਂ ਕੋਲ ਇੰਨੇ ਮਾਹਰ ਹੈ, ਜਿਹੜੀ ਮਰਜ਼ੀ ਸਬਜ਼ੀ ਬਣਾਓ, ਜਿਹੜੀ ਮਰਜ਼ੀ ਮਠਿਆਈ ਬਣਾਓ, ਜੋ ਕੁਝ ਚਾਹੁੰਦੇ ਆ ਤੁਸੀਂ ਬਾਹਰੋਂ ਲਿਆਉਣ ਦੀ ਲੋੜ ਨਹੀਂ, ਸਾਰਾ ਕੁਝ ਇੱਥੇ ਹੀ ਬਣਦਾ ਤੇ ਇਹ ਬਣਾਉਂਦੇ ਆ ਹਰਪਾਲ ਸਿੰਘ। ਆਓ ਥੋੜ੍ਹੀ ਇਹਨਾਂ ਨਾਲ ਗੱਲ ਕਰਾਉਣੇ ਹਰਪਾਲ ਸਿੰਘ ਨਾਲ ਥੋੜ੍ਹੀ ਜੀ। ਤੁਸੀਂ ਪੁੱਛੋ ਹਰਪਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਗੱਲ ਜੀ।
ਕਦੋਂ ਤੋਂ ਲੰਗਰ ਦੀ ਸੇਵਾ ਕਰ ਰਹੇ ਹੋ?
ਲਗਭਗ ਕੋਈ 3 ਕੁ ਸਾਲ ਹੋ ਗਏ, 3.5।
3 ਸਾਲ।
ਹਾਂਜੀ
ਸੋ ਸਾਰਾ ਲੰਗਰ ਤੁਸੀਂ ਖੁਦ ਹੀ ਸੰਗਤ ਦਾ ਤਿਆਰ ਕਰਦੇ ਤੇ ਡੇਲੀ ਬੇਸਿਸ ਤੇ ਸਾਰਾ ਕੁਝ ਡੇਲੀ ਹਰ ਰੋਜ਼ ਸਾਰਾ ਕੁਝ ਤਿਆਰ ਕੀਤਾ
ਜੀ, ਹਾਂਜੀ, ਆਪ ਹੀ ਕਰੀਦਾ। ਜੋ ਕਿਸ ਤਰ੍ਹਾਂ ਜੀ? ਰੂਟੀਨ 'ਚ 7 ਡੇ ਚੱਲਦਾ।
ਤੇ ਕਿੰਨੀ ਕੁ ਸੰਗਤ ਦਾ ਲੰਗਰ ਤਿਆਰ ਹੁੰਦਾ?
ਸੰਗਤ ਲਗਭਗ ਸੈਚਰਡੇ ਸੰਡੇ ਤੇ 3000 3500 ਹੁੰਦਾ, ਆਮ ਰੂਟੀਨ 'ਚ 1000 ਕੁ ਦੇ ਲਗਭਗ ਵੀਕ ਡੇ 'ਚ। ਹਾਂਜੀ।
ਤੇ ਚਾਹ ਦਾ ਵੀ ਗੁਰਦੁਆਰਾ ਸਾਹਿਬ ਦਾ ਲੰਗਰ ਹਮੇਸ਼ਾ,
ਚਾਹ ਸਾਰਾ ਦਿਨ ਚੱਲਦੀ ਹੈ, ਸਵੇਰੇ 4 ਵਜੇ ਤੋਂ ਲੈ ਕੇ ਰਾਤ 9, 9:30 ਵਜੇ ਤੱਕ ਇਸੇ ਤਰ੍ਹਾਂ ਲੰਗਰ ਚੱਲਦਾ ਰਹਿੰਦਾ।
ਤੇ ਬਾਕੀ ਸਹਿਯੋਗ ਸੰਗਤ ਦਾ ਵੀ ਮਿਲਦਾ ਰਹਿੰਦਾ ਹੈ।
ਹਾਂਜੀ, ਹੈਲਪ ਕਰਦੇ ਨੇ ਸਾਰੇ, ਵਲੰਟੀਅਰ ਆਉਂਦੇ ਨੇ, ਪ੍ਰਧਾਨ ਜੀ, ਮੈਨੇਜਮੈਂਟ ਸਾਰੀ, ਸਾਰੇ ਹੈਲਪ ਕਰਦੇ ਨੇ।
ਸੋ ਪੈਂਡੈਮਿਕ ਦੇ ਦੌਰਾਨ ਵੀ ਅਸੀਂ ਦੇਖਿਆ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਬੰਦ
ਇਹ ਚੱਲਦਾ ਹੀ ਰਿਹਾ ਲਗਭਗ, ਇੱਥੇ ਇੱਕ ਦਿਨ ਵੀ ਸਾਡੇ ਕਰੋਨਾ ਵਿੱਚ ਬੰਦ ਨਹੀਂ ਹੋਇਆ। ਟੇਕ ਆਊਟ ਚੱਲਦਾ ਰਿਹਾ ਅਤੇ ਸੰਗਤਾਂ ਦੀ ਹੈਲਪ ਨਾਲ ਮੈਨੇਜਮੈਂਟ ਦਾ ਵਧੀਆ ਪ੍ਰਬੰਧ ਉਹਦੇ ਕਰਕੇ ਚੱਲਦਾ ਰਿਹਾ, ਕੋਈ ਪ੍ਰੋਬਲਮ ਨਹੀਂ ਆਈ।
ਹੁਣ ਕਿਚਨ ਨੂੰ ਲੈ ਕੇ ਵੀ ਕਿਹਾ ਜਾ ਰਿਹਾ ਵੀ ਐਕਸਪੈਂਡ ਕੀਤੀ ਜਾਏਗੀ ਕਿਚਨ ਗੁਰਦੁਆਰਾ ਸਾਹਿਬ।
ਹਾਂਜੀ ਹਾਂਜੀ, ਮੂਵ ਕਰਨਾ ਪਰਲੀ ਸਾਈਡ, ਉਹ ਕਰਨਗੇ, ਅਲੱਗ ਤਰ੍ਹਾਂ ਬਣਾਉਣਗੇ ਉੱਥੇ।
ਕਮੇਟੀ ਦਾ ਪੂਰਾ ਸਹਿਯੋਗ ਮਿਲ ਰਿਹਾ ਸਾਰੇ।
ਬਿਲਕੁਲ ਜੀ, ਬਿਲਕੁਲ, ਸਹਿਯੋਗ ਨਾਲ ਹੀ ਚੱਲਦਾ ਜੀ ਗੁਰੂ ਘਰ। ਹਾਂਜੀ।
ਸੰਗਤ ਆ ਕੇ ਕੁਝ ਕਹਿੰਦੀ ਆ, ਕੁਝ ਗੱਲਬਾਤ ਹੁੰਦੀ ਆ?
ਨਹੀਂ, ਕੋਈ ਸਹਿਯੋਗ ਹੈ ਸਾਰਿਆਂ ਦਾ, ਸਾਰੇ ਰਲ ਮਿਲ ਕੇ ਕਰੀ ਜਾਂਦੇ। ਸਵੇਰੇ ਆ ਜਾਂਦੇ ਬੀਬੀਆਂ 3, 3:30 ਆ ਜਾਂਦੇ ਸੇਵਾ ਕਰਨ, ਰਾਤ ਤੱਕ ਲੱਗੇ ਰਹਿੰਦੇ ਨੇ ਆਪਣੇ ਆਪਣੇ।
ਤੁਸੀਂ ਕਦੋਂ ਤੋਂ ਕਦੋਂ ਤੱਕ ਇੱਥੇ?
ਹਾਂਜੀ।
ਤੁਸੀਂ ਕਦੋਂ ਤੋਂ ਕਦੋਂ ਤੱਕ ਇੱਥੇ ਹੋ?
ਮੈਂ ਇੱਥੇ ਹੁੰਦਾ 24 ਘੰਟੇ। ਹਾਂ, ਮੈਂ ਇੱਥੇ ਹੀ ਹੁੰਦਾ, ਰਿਹਾਇਸ਼ ਮੇਰੀ ਵੀ ਇੱਥੇ ਹੀ।
ਤੇ ਕਿੰਨੇ ਵਜੇ ਤੋਂ ਉੱਥੋਂ ਲੰਗਰ ਬਣਨਾ ਸ਼ੁਰੂ ਹੋ ਜਾਂਦਾ ਗੁਰਦੁਆਰਾ ਸਾਹਿਬ?
ਇਹ ਲੱਗ 4:30 ਵਜੇ ਸ਼ੁਰੂ ਕਰਨਾ ਸਵੇਰੇ, 7 ਵਜੇ ਸਟਾਰਟ ਕਰ ਦਿੱਤਾ, ਭਾਵੇਂ ਵੀਕ ਡੇ ਹੋਵੇ ਭਾਵੇਂ ਵੀਕਐਂਡ ਹੋਵੇ। 7 ਵਜੇ ਸ਼ੁਰੂ ਹੋ ਜਾਂਦਾ, ਰਾਤ ਬਾਅਦ 10 ਵਜੇ ਤੱਕ ਚੱਲਦਾ ਹੁੰਦਾ ਰਾਤ।
ਤੋਂ ਵੱਡੀ ਗੱਲ ਜਿਹੜੀ ਹੈ, ਸਾਨੂੰ ਫਖਰ ਮਹਿਸੂਸ ਹੁੰਦਾ ਹੈ ਕਿ ਇਹ ਅੰਮ੍ਰਿਤਧਾਰੀ ਗੁਰਸਿੱਖ ਨੇ। ਇਹਨਾਂ ਜਿਹੜੀ ਜਿੰਨਾ ਵੀ ਲੰਗਰ ਤਿਆਰ ਹੋਣਾ ਗੁਰਮਰਿਆਦਾ ਮੁਤਾਬਕ ਸਾਰੀਆਂ ਸਵੇਰੇ 3 ਵਜੇ ਉੱਠ ਕੇ ਇਹਨਾਂ ਨੇ ਪਹਿਲਾਂ ਨਿਤਨੇਮ ਕਰਨਾ ਹੈ, ਉਸ ਤੋਂ ਬਾਅਦ ਥੱਲੇ ਕਿਚਨ 'ਚ ਆਉਣਾ ਹੈ।
ਸੋ ਕਿਚਨ ਨੂੰ ਲੈ ਕੇ ਪ੍ਰੋਬਲਮਸ ਆ ਰਹੀਆਂ ਸੀ ਵੀ ਕਿਚਨ ਹੁਣ ਆਪਾਂ ਅੱਗੇ ਐਕਸਟੈਂਡ ਕਰਨ ਜਾ ਰਹੇ ਹਾਂ।
ਹਾਂਜੀ, ਇਹ ਸਾਡੇ ਕੋਲੇ ਜਿਹੜਾ ਕਿਚਨ ਹੈ ਬਹੁਤ ਛੋਟਾ ਹੈ, ਸੰਗਤ ਵੱਧ ਗਈ ਹੈ। ਪਹਿਲਾਂ ਜਦੋਂ ਇਹ ਸ਼ੁਰੂ ਕੀਤਾ ਸੀ ਉਦੋਂ ਸੰਗਤ ਵੀ ਘੱਟ ਸੀਗੀ ਅਤੇ ਸਾਨੂੰ ਇੰਨੇ ਕੁ ਨਾਲ ਸਰੀ ਜਾਂਦਾ ਸੀ। ਹੁਣ ਜਿਵੇਂ ਜਿਵੇਂ ਸੰਗਤ ਵਧੀ ਜਾਂਦੀ ਹੈ, ਸਾਨੂੰ ਇਹਨੂੰ ਵੱਡਾ ਕਰਨ ਦੀ ਲੋੜ ਮਹਿਸੂਸ ਹੋਈ ਆ। ਹੁਣ ਇਹਨੂੰ ਕਾਫੀ ਵੱਡਾ ਕਰ ਦੇਣਾ, ਇਹ ਸਾਰਾ ਪਰਲੇ ਪਾਸੇ ਚਲਾ ਜਾਣਾ, ਬਹੁਤ ਖੁੱਲ੍ਹਾ ਜਿਹੜਾ ਕਿਚਨ ਬਣ ਜਾਣਾ, ਜਿਹਦੇ 'ਚ ਸਾਰੀਆਂ ਸਹੂਲਤਾਂ ਹੋਣਗੀਆਂ, ਸਟੀਮ ਕੁੱਕ ਵੀ ਹੋਊਗਾ, ਜਿਹੜੇ ਇੱਥੋਂ ਦੇ ਸਿਸਟਮ ਮੁਤਾਬਕ ਸਾਰਾ ਜਿਹੜਾ ਹਾਈਟੈਕ ਜਿਹੜਾ ਕਿਚਨ ਬਣੂਗਾ ਇੱਥੇ ਸਭ ਤੋਂ ਵਧੀਆ।
ਫੋਨ ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਦੇ ਲਈ ਬੈਲ ਆਈਕਨ ਜ਼ਰੂਰ ਦਬਾਓ।